ਬਾਈ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਆਪਾਂ ਪਹੁੰਚੇ ਆ ਬਾਈ ਪਿੰਡ ਤਿੰਨ ਬਾਈ ਅੱਜ ਬਾਜੀ ਤੇ। ਤੇ ਆ ਵੇਖੋ ਜੀ ਆ ਬਾਈ, ਠੀਕ ਹੈ ਜੀ।
ਆ ਭੱਜਿਆ ਏ ਰਾਹੁਲ।
ਅਨਮੋਲ ਵੇਖ ਲਓ ਬਾਈ, ਲੈ ਕੇ ਆਇਆ ਦੋ ਕਬੂਤਰ। ਇਹ ਕਟੱਪਾ ਪਹੁੰਚਿਆ ਅੱਜ
ਸਿੰਗਾਪੁਰੋਂ ਸਿੱਧਾ ਹੀ।
ਸਿੰਗਾਪੁਰੋਂ ਸਿੱਧਾ ਹੀ ਆ ਗਿਆ ਕਟੱਪਾ ਅੱਜ ਇੱਥੇ ਬਾਜੀ ਛੱਡਣ। ਲੈ ਚਾਚਾ ਵੀ ਹੈ।
ਲੈ ਬਸ ਇੰਨੇ ਕੇ ਆਉਣੇ ਸੀਗੇ।
ਠੀਕ ਹੈ, ਲੀਡਰ ਵੀ ਆਇਆ।
ਚਾਚਾ ਸਤਿ ਸ੍ਰੀ ਅਕਾਲ।
ਠੀਕ ਹੈ।
ਉਹ ਕਹਿੰਦਾ ਅੱਡੇ ਤੇ ਕੈਪਰੀਆਂ ਪਾ ਕੇ ਮਣਾ ਤੇ ਨਹੀਂ ਪਿੰਡ ਵਾਲੇ ਪਾਈ ਫਿਰਦੇ ਆ।
ਤੇ ਨਵੀਂ ਨਵੀਂ ਵੀ ਕੈਬਰੀ ਪਾ ਕੇ ਫਿਰਦਾ ਮਣਾ ਪਰ ਨਵੀਂ ਨੂੰ।
ਕੀ ਹਾਲ ਚਾਲ ਆ ਜੀ? ਲਵਲੀ ਦੇ ਚੇਲੇ ਦੱਸਣਾ ਜ਼ਰੂਰੀ ਆ।
ਠੀਕ ਹੈ ਜੀ। ਇੱਧਰ ਵੇਖ ਲਓ ਬਾਈ,
ਉਸਤਾਦ ਦੇ ਲਿਆ ਫਿਰ ਉਧਰੋਂ।
ਦਿਖਾਉਣੇ ਤੁਹਾਨੂੰ।
ਪੰਜ ਛੇ ਮਹੀਨੇ ਹੋ ਗਏ।
ਆ ਭਰਾ ਆਪਣਾ ਰੰਗ ਲਿਖੀ ਜਾਂਦਾ। ਠੀਕ ਹੈ ਜੀ। ਤੇ ਕਬੂਤਰ ਕਿੰਨੇ ਹੋ ਗਏ ਬਾਈ, ਲਿਖੇ ਗਏ?
ਹਾਂਜੀ ਉਸਤਾਦ ਜੀ। ਵੀਹ ਹੋ ਗਏ।
ਵੀਹ ਕਬੂਤਰ ਹੋ ਗਏ ਬਾਈ। ਠੀਕ ਹੈ ਜੀ।
ਕਬੂਤਰ ਫੁੱਲ ਕਿਹੜਾ ਚੱਪੇ ਹੋਏ ਹੈਗੇ।
ਤੇ ਬਾਈ ਫੌਜੀ ਨਾਲ ਵੀ ਤੁਹਾਨੂੰ ਮਿਲਾ ਕੇ ਲਿਆਉਣੇ ਆ।
ਛਤਰੀ ਕਿਹੜੇ ਹਿਸਾਬ ਨਾਲ ਜੀ ਭਾਜੀ?
ਹਾਂਜੀ ਬਾਈ ਜੀ, ਪਹੁੰਚ ਗਏ?
ਹਾਂਜੀ ਭਾਜੀ, ਹਾਂਜੀ ਹਾਂਜੀ, ਪਹੁੰਚ ਗਏ ਜੀ।
ਪਹੁੰਚ ਗਏ। ਠੀਕ ਹੈ ਜੀ। ਆ ਬਾਈ ਆਪਣਾ ਕੀ ਨਾਮ ਬਾਈ, ਭੁੱਲ ਗਿਆ ਮੈਂ। ਬੱਬੂ, ਬੱਬੂ ਮੋਹਨਪੁਰਾ।
ਰਾਹੁਲ,
ਤੇ ਬਾਈ ਮਾਂਗੀ।
ਮੰਗੀ। ਓ ਰਾਹੁਲ, ਪੇਜ ਬਣਿਆ ਨਾ ਤੇਰਾ?
ਹਾਂਜੀ, ਹਾਂ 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 ਹਾਂ।
ਪੇਜ ਬਣਿਆ ਤੇਰਾ, ਉਹ ਡੰਗ ਨਾ ਤਾਂ ਸਾਡੀ ਫਰੰਟ
ਲੈ ਬਾਈ ਆਪਾਂ ਪਹੁੰਚ ਗਏ ਬਾਈ ਆਪਾਂ ਯਾਸੀਨ ਕੋਲੇ, ਬਾਈ ਕੋਲੇ। ਠੀਕ ਹੈ ਜੀ।
ਦਸ ਪੰਜ ਮਿੰਟ ਦਵਾਂਗੇ।
ਲਓ ਬਾਈ ਯਾਸੀਨ, ਲੈ ਬੋਲ ਬਾਈ।
ਬਾਈ ਬਾਜੀ ਉੱਡੀ ਅੱਜ ਤਿੰਨ ਵਜੇ ਪਿੰਡ, ਵੀਹ ਕਬੂਤਰ ਲਿਖੇ ਗਏ, ਬਾਕੀ ਹੋਰ ਆ ਰਿਹਾ ਬਈ, ਲਿਖੀ ਜਾਂਦੇ ਅਜੇ।
ਆਪੀ ਥਾਂ ਤੇ। ਠੀਕ ਹੈ ਬਾਈ ਜੀ, ਬਾਕੀ ਅਪਡੇਟ ਦਵਾਂਗੇ ਤੁਹਾਨੂੰ ਸ਼ਾਮ ਨੂੰ ਕੀ ਬਣਦਾ। ਠੀਕ ਹੈ ਜੀ।
ਸਿੱਧੀ ਚੜ ਜੂਗੀ ਵੀਡੀਓ।
ਨਹੀਂ ਨਹੀਂ, ਇਹ ਦੋ। ਬਾਈ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਆਪਾਂ ਤਿੰਨ ਵਜੇ ਆਏ ਆ ਤੇ ਕਬੂਤਰ ਰਹਿ ਗਏ ਬਾਈ ਪੰਜ। ਠੀਕ ਹੈ। ਉਹਨਾਂ 'ਚ ਇੱਕ ਜਵਾਕਾਂ ਦਾ ਕਬੂਤਰ ਫਿਰਦਾ।
ਯਾਰ ਉਹ ਕਮਰੇ 'ਚ ਹੀ ਦੇਖ ਕੇ ਆਓ ਯਾਰ ਤੁਸੀਂ, ਕਮਰੇ ਬਬਲੂ ਵਾਲੇ ਕਮਰੇ 'ਚ ਬੈਠਾ।
ਪਿੰਡ ਕਿਹੜਾ ਬਾਈ ਤੁਹਾਡਾ?
ਕਾਟਾ ਕਾਟਾ।
ਆਹ ਵੇਖੋ ਜੀ, ਆਹ ਬੈਠਾ ਮੁੰਡਾ, ਉਹ ਨਿੱਕਾ ਜਿਹਾ ਮੁੰਡਾ, ਕਬੂਤਰ ਬਾਹਲਾ ਚੰਗਾ ਫਿਰਦਾ ਇੱਕ ਪੱਲੇ ਵਾਲਾ।
ਨਿੱਕਾ ਜਿਹਾ। ਹਾਂ, ਨਿੱਕਾ ਜਿਹਾ। ਹਾਂ, ਤੇ ਅੱਜ ਆਪਾਂ ਨੂੰ ਖੇਡ ਦੱਸ ਕੇ ਜਾਊਗਾ ਇਹ।
ਤੇ ਆਪਾਂ ਨੂੰ ਬਈ ਖੇਡ ਦੱਸਦਾ, ਕਹਿੰਦਾ ਮੈਂ ਤੁਹਾਨੂੰ ਖੇਡ ਦੱਸਦਾ ਕਹਿੰਦਾ। ਲੈ ਬਾਈ ਦੱਸੀ ਕੀ ਕੁਛ ਪਾਇਆ ਸੀ ਆ ਪਾਣੀ 'ਚ?
ਇਲਾਚੀਆਂ ਦਾ ਪਾਣੀ ਤੇ ਉਹ ਖਸ ਖਸ ਤੇ ਉਹ ਚੰਦਨ ਦੀ ਲੱਕੜੀ ਦਾ ਉਹ ਟੁਕੜਾ, ਹਾਂ ਉਹ ਤੇ ਸੁੱਕੇ ਫੁੱਲ ਕੁੱਟ ਕੇ ਪਿੰਨੀਆਂ ਬਣਾ ਕੇ ਤੇ ਦੇ ਦੇ।
ਇਲਾਇਚੀਆਂ ਦਾ ਪਾਣੀ, ਖਸ ਖਸ, ਚੰਦਨ ਸੰਬਲ ਬੂਰਾ, ਚੰਦਨ, ਹਾਂ ਸੰਬਲ ਬੂਰਾ ਚੰਦਨ ਵਾਲਾ, ਸੁੱਕੇ ਫੁੱਲ। ਠੀਕ ਹੈ, ਕੁੱਟ ਕੇ ਤੇ ਪਿੰਨੀਆਂ
ਕਿੰਨੇ ਵਜੇ?
ਕਿੰਨੇ ਵਜੇ? ਰਾਤ ਨੂੰ ਚਾਰ ਪੰਜ ਵਾਰੀ ਦੇ ਦੇ।
ਬਣਾ ਕੇ ਬਾਈ ਕਹਿੰਦੇ ਚਾਰ ਪੰਜ ਵਾਰੀ ਕਹਿੰਦੇ ਵੀ ਦੇ ਦੇ। ਤੇ ਕਬੂਤਰ ਬਾਈ ਇਹਨਾਂ ਦਾ ਇੰਨਾ ਘੈਂਟ ਫਿਰਦਾ ਜਵਾਕਾਂ ਦਾ। ਠੀਕ ਹੈ।
ਝਾਕਦਾ ਵੀ ਥੱਲਾ ਆ ਗਿਆ ਓਏ।
ਤੇ ਕਬੂਤਰ ਦਾ ਹੁਣ ਮੈਂ ਤੁਹਾਨੂੰ ਹੈ ਕਿੱਥੇ ਕਬੂਤਰ?
ਓਏ ਉਹ ਆ ਗਿਆ। ਉਹ ਫਿਰਦਾ, ਉਹ ਚੱਲ ਚੱਕਦਾ
ਹਾਂ, ਤੇ ਬਾਕੀ ਬਾਈ ਅਨਮੋਲ ਹੁਰੀ ਤੇ ਇੱਧਰ ਬਾਈ ਬੱਬੂ ਹੁਰੀ ਤੇ ਆ ਸਾਰੇ ਆਪਣੇ ਭਰਾ ਬੈਠੇ ਹੋਏ ਆ। ਤੇ ਪੰਜ ਰਹਿ ਗਏ ਬਾਈ ਕਬੂਤਰ।
ਬਈ, ਉਹ ਆ ਗਿਆ
ਠੀਕ ਹੈ। ਮੰਗੀ ਵੀ ਬੈਠਾ।
ਉਹ।
ਠੀਕ ਹੈ। ਯਾਸੀਨ ਆ ਗਿਆ। ਠੀਕ ਹੈ। ਯਾਸੀਨ ਕਾਪੀ ਵਾਲਾ ਆਈ ਜਾਂਦਾ, ਉਹ ਵੇਖੋ। ਠੀਕ ਹੈ। ਯਾਸੀਨ ਦੀ ਕਬੂਤਰੀ ਬਹੁਤ ਚੰਗੀ ਫਿਰਦੀ ਹੈ। ਪੰਜ ਕਬੂਤਰ ਰਹਿ ਗਏ ਬਾਈ।
ਉਹ ਚੰਗੀ ਫਿਰਦੀ ਪਰ ਦਿਖਦੀ ਨਹੀਂ।
ਠੀਕ ਹੈ। ਤੇ ਪਰ ਦਿਖੀ ਨਹੀਂ ਜਾਂਦੀ ਗੀ, ਬਾਹਲੀ ਉੱਚੀ ਲੱਗੀ ਪਈ ਹੈ। ਠੀਕ ਹੈ ਬਾਈ ਜੀ। ਤੇ ਆ ਗਿਆ ਯਾਸੀਨ। ਯਾਸੀਨ ਬੋਲ ਬਾਈ ਕੁਛ।
ਬਾਈ ਜੀ, ਬਹੁਤ ਮੈਚ ਫਸਿਆ ਪਿਆ ਹੈ। ਚਾਰ ਕ- ਪੰਜ ਰਹਿ ਗਏ ਬਾਈ, ਪੰਜ ਕਬੂਤਰ।
ਪੰਜ ਰਹਿ ਗਏ।
ਤੇ ਚਾਰ ਉੱਤੇ ਖੜੇ ਆ ਤੇ ਇੱਕ ਕਬੂਤਰ ਨੀਵਾਂ ਫਿਰੀ ਜਾਂਦਾ ਪੱਲੇ ਵਾਲਾ।
ਪੱਲੇ ਵਾਲਾ ਜਵਾਕਾਂ ਦਾ ਬਾਈ, ਜਿਨ੍ਹਾਂ ਨੇ ਖੇਡ ਦੱਸੀ ਆ ਹੁਣੇ ਉਹਨਾਂ ਨੇ, ਠੀਕ ਹੈ।
ਬਾਕੀ ਹੁਣ ਵੇਖੋ ਬਾਈ,
ਤੇ ਬਾਈ ਜਵਾਕ ਜਵਾ ਜਵਾਕਾਂ ਨੇ ਕੁਝ ਨਹੀਂ ਲੁਕਾਇਆ ਤੇ ਕਬੂਤਰ ਟਾਈਮ ਕਰੀਏ ਤਾਂ ਕਿੰਨਾ ਸੋਹਣਾ ਫਿਰਦਾ ਪੱਲੇ ਵਾਲਾ।
ਬਾਕੀ ਹੁਣ ਵੇਖੋ ਬਾਈ ਕੀ ਬਣਦਾ, ਸ਼ਾਮ ਤੱਕ ਪਤਾ ਲੱਗੂਗਾ ਬਾਈ। ਬਹੁਤ ਸੋਹਣਾ ਫਿਰਦਾ ਬਾਈ ਕਬੂਤਰ,
ਪੱਲੇ ਵਾਲਾ ਬਾਈ ਐਡਾ ਘੈਂਟ ਕਬੂਤਰ ਫਿਰਦਾ, ਆਪਾਂ ਸੋਚ ਨਹੀਂ ਸਕਦੇ, ਜਵਾਕਾਂ ਨੇ ਸਾਂਭਿਆ। ਉਹ ਜਵਾਕ ਨੇ ਜਿਹੜੀ ਵੀਡੀਓ ਦਿੱਤੀ ਹੈ, ਠੀਕ ਹੈ, ਤੇ ਬਹੁਤ ਘੈਂਟ ਫਿਰਦਾ ਪੱਲਾ ਕਾਪੀ ਵਾਲਾ, ਨਾ ਟਾਈਮ ਲੱਗਦਾ, ਸੋਹਣੀ ਗੇਮ ਲਈ ਹੈ ਬਾਈ।
ਵਧੀਆ ਫਿਰੀ ਜਾਂਦਾ ਬਾਈ।
ਦੱਸਿਆ ਉਹਨੇ ਅਗਲੇ ਨੇ ਦਿਲ ਖੋਲ ਕੇ ਦੱਸਿਆ, ਠੀਕ ਹੈ। ਤੇ ਆਪਣੇ ਜਿੰਨੇ ਵੀ ਆ ਭਰਾ, ਜਿਵੇਂ ਵੱਡੇ ਖਿਲਾੜੀ ਆ ਜਾਂ ਕਿਵੇਂ ਵੀ ਆ, ਉਹ ਸਾਰਾ ਮੰਨ ਲਓ ਸੁਝਾਅ ਦੇਣ ਹਨਾ ਇਹ ਚੀਜ਼ ਦਾ, ਤੇ ਦੱਸਿਆ ਕਰਨ ਬਣਾ ਗੇਮ ਵਧੇ ਰਾਜਸਥਾਨ ਦੇ ਵਿੱਚ ਆ ਵਧੇ। ਆਪਾਂ ਨੂੰ ਐਂ ਕਹਿੰਦੇ ਵੀ ਹਰੇਕ ਬੰਦਾ ਬੱਚਾ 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 ਯਾਰ ਸ਼ੌਂਕ ਕਰਦਾ ਨਾ, ਹਾਰ ਜਾਂਦਾ ਵੱਡਿਆਂ ਤੋਂ ਤੇ ਉਹ ਮਤਲਬ ਹੌਸਲਾ ਟੁੱਟਦਾ ਉਹਦਾ ਉਹ ਚੀਜ਼ ਦਾ। ਠੀਕ ਹੈ ਜੀ, ਓਕੇ ਜੀ, ਬਾਏ।